ਫਿਲੌਰ 'ਚ ਸਮਾਜ ਸੇਵੀ ਤੇ ਅਟਵਾਲ ਹਾਊਸ ਕਾਲੋਨੀ ਦੇ ਐਮਡੀ ਮਨਦੀਪ ਸਿੰਘ ਗੋਰਾ ਉੱਪਰ ਦੋ ਵਿਅਕਤੀਆਂ ਵੱਲੋਂ ਗੋਲੀਆਂ ਚਲਾ ਦਿੱਤੀਆਂ ਗਈਆਂ। ਇਸ ਘਟਨਾ ਦੌਰਾਨ ਮਨਦੀਪ ਸਿੰਘ ਗੋਰਾ ਦੇ ਸਹਿਯੋਗੀ ਸੰਜੀਵ ਕੁਮਾਰ ਦੀ ਖੱਬੀ ਲੱਤ ਵਿੱਚ ਗੋਲੀ ਲੱਗ ਗਈ, ਜਿਨ੍ਹਾਂ ਨੂੰ ਤੁਰੰਤ ਇਲਾਜ ਲਈ ਸਿਵਲ ਹਸਪਤਾਲ ਫਿਲੌਰ ਵਿਖੇ ਦਾਖਲ ਕਰਵਾਇਆ ਗਿਆ ਹੈ। ਘਟਨਾ ਦੀ ਖਬਰ ਮਿਲਦਿਆਂ ਹੀ ਡੀਐਸਪੀ ਫਿਲੌਰ ਸਰਵਨ ਸਿੰਘ ਬੱਲ ਤੇ ਥਾਣਾ ਮੁਖੀ ਫਿਲੌਰ ਅਮਨ ਸੈਣੀ ਪੁਲਿਸ ਪਾਰਟੀ ਨਾਲ ਪਹੁੰਚੇ ਤੇ ਘਟਨਾ ਦੀ ਜਾਂਚ ਕੀਤੀ। ਸਾਰੀ ਘਟਨਾ ਸੀਸੀਟੀਵੀ ਕੈਮਰਿਆਂ ਵਿੱਚ ਕੈਦ ਹੋ ਗਈ। ਮਨਦੀਪ ਸਿੰਘ ਗੋਰਾ ਨੇ ਦੱਸਿਆ ਕਿ ਉਹ ਆਪਣੇ ਦਫ਼ਤਰ ਅਟਵਾਲ ਹਾਊਸ ਪਿੰਡ ਗੜਹਾ ਵਿਖੇ ਮੌਜੂਦ ਸੀ। ਇੱਕ ਥਾਰ ਗੱਡੀ ਵਿੱਚ ਸਵਾਰ ਵਿਅਕਤੀ ਮੇਰੇ ਕੋਲ ਆਏ, ਜੋ ਕਿ ਕੋਠੀ ਖਰੀਦਣ ਆਏ ਸਨ ਤੇ ਮੈਨੂੰ ਫੋਨ ਕਰਕੇ ਬਾਹਰ ਸੱਦਿਆ ਅਤੇ ਪਿਸਤੌਲ ਕੱਢ ਕੇ ਮੇਰੇ ਉੱਤੇ ਗੋਲੀ ਚਲਾਈ। ਮੈਂ ਭੱਜ ਕੇ ਅੰਦਰ ਗਿਆ ਤੇ ਬਾਕੀ ਸਾਥੀਆਂ ਨੂੰ ਸੱਦਿਆ। ਮੇਰੇ ਸਾਥੀ ਦੇ ਖੱਬੀ ਲੱਤ ਵਿੱਚ ਗੋਲੀ ਜਾ ਵੱਜੀ ਅਤੇ ਉਕਤ ਹਮਲਾਵਰ ਮੌਕੇ ਤੋਂ ਫਰਾਰ ਹੋ ਗਏ। ਘਟਨਾ ਦੀ ਖਬਰ ਮਿਲਦਿਆਂ ਹੀ ਪੁਲਿਸ ਨੇ ਮਾਮਲੇ ਦੀ ਜਾਂਚ ਕਰਦੇ ਹੋਏ ਸੀਸੀਟੀਵੀ ਕੈਮਰਿਆਂ ਦੀ ਫੁਟੇਜ ਖੰਗਾਲਣੀ ਸ਼ੁਰੂ ਕਰ ਦਿੱਤੀ ਤਾਂ ਜੋ ਹਮਲਾਵਰਾਂ ਨੂੰ ਫੜਿਆ ਜਾ ਸਕੇ। ਡੀਐਸਪੀ ਫਿਲੌਰ ਸਰਵਣ ਸਿੰਘ ਬੱਲ ਨੇ ਕਿਹਾ ਕਿ ਜਲਦ ਹੀ ਹਮਲਾਵਰਾਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ। Chetna Channel ਲਈ ਪ੍ਰਦੀਪ ਰਾਜਾ ਦੀ ਰਿਪੋਰਟ।
ਮੈਂ ਕੀ ਹੋਇਆ ਭਾਜੀ, ਤਾਂ ਗੱਲ ਬਣਦੀ ਆ ਮੈਂ ਸਾਹਿਬ ਸਾਹਿਬ ਦਾ ਦਿਮਾਗ ਖਰਾਬ ਹੋਇਆ। ਉਹ ਤੁਸੀਂ ਮੈਂ ਕਿਹਾ ਉੱਥੋਂ ਪਤਾ ਕਰ ਲਓ, ਸਾਡੇ ਦਾ ਕੋਈ ਨਹੀਂ ਹੈਗਾ। ਉੱਥੋਂ ਲਵਾਇਆ, ਉੱਥੇ ਲਵਾਇਆ ਗਿਆ ਸੀ, ਲਵਾਇਆ, ਉੱਥੇ ਲਵਾਇਆ ਗਿਆ। ਜਿਹੜੀ ਸਾਡੇ ਕੋਲ ਲੋਕਲ ਦੀ ਗੱਲ ਹੈ। ਮੈਂ ਕੱਲ ਮੈਂ ਕੱਲ੍ਹ- ਮੈਂ ਕੱਲ੍ਹ ਨੂੰ ਭੇਜ ਦੇਣਾ ਪੁਲਿਸ ਨੂੰ, ਪਤਾ ਕਰ ਲਿਆ, ਕੱਲ੍ਹ ਨੂੰ ਖਾ ਕੇ ਭੇਜ ਦੇਣਾ ਪੂਰਾ। ਹਾਂਜੀ ਸਰ, ਹਾਂਜੀ। ਹਾਂ ਸਰ, ਮੈਂ ਅਸਲੀ ਤੁਹਾਨੂੰ ਦੱਸ ਦਿਆਂ ਕਿ ਇਹ ਅਸਲ ਲੱਗਿਆ ਸੀ ਇਹਨੂੰ ਨਾ ਕੇਂਦਰ ਭਗਤ ਨੇ ਸੱਤ ਨੰਬਰ ਧੰਨਪ੍ਰੀਤ ਕੌਰ ਨੇ ਇਹਨੂੰ ਸਸਪੈਂਡ ਕਰਤਾ ਸੀ, ਠੀਕ ਆ। ਇਹ ਭੂਸ਼ ਭੂਸ਼ਣ ਨੂੰ ਸੱਤ ਨੰਬਰ ਤੋਂ ਕੀਮਤੀ ਲਾਲ, ਕੀਮਤੀ ਲਾਲ ਨਾ ਕੇਂਦਰ ਭਗਤ ਆ, ਇਹਦੀ ਸ਼ਿਕਾਇਤ ਸੀ, ਠੀਕ।
ਜਾਣਾ ਸੀ ਤੇ ਅਜੇ ਅੱਜ ਮੈਂ ਟਿਕਟਾਂ ਕਰਾਈਆਂ ਤੇਈ ਤਰੀਕ ਦੀਆਂ ਵੀ ਉੱਥੋਂ ਚੌਵੀ ਨੂੰ ਮੈਨੂੰ ਡਿਲੀਵਰੀ ਦੇਣੀ ਸੀ ਫੈਕਟਰੀ 'ਚ ਉਹਨਾਂ ਨੇ। ਬਟ ਪਰ ਮੁੰਡੇ ਇੱਥੇ ਹੁੰਦੇ ਆ ਵੈਪਨ ਵਾਲੇ ਸਾਰੇ ਲਾਇਸੈਂਸੀ।
ਸਾਰਿਆਂ ਕੋਲ ਲਾਇਸੈਂਸ।
ਤੇ ਮੈਨੂੰ ਉਹ ਇੱਕ ਦੋ ਦਿਨਾਂ ਤੋਂ ਕਾਲ ਕਰਦਾ ਸੀ ਵੀ ਭਾਈ ਮੈਨੂੰ ਕੋਠੀ ਚਾਹੀਦੀ ਆ।
ਕੌਣ ਕਰਦਾ, ਕੌਣ ਕਰਦਾ?
ਇਹ ਮੁੰਡਾ ਪਹਿਲਾਂ ਵੀ ਆਇਆ, ਕੱਲ ਵੀ ਆਇਆ, ਖਨੀ ਪਰਸੋਂ ਆਇਆ, ਮੈਨੂੰ ਕਹਿੰਦਾ ਕੋਠੀ ਚਾਹੀਦੀ ਆ ਵੀ ਰਾਜਵੀਰ ਵਾਲੀ ਦੇਖ ਕੇ ਗਏ ਸੀ। ਤੇ ਮੈਂ ਕਿਹਾ ਚਲੋ ਠੀਕ ਹੈ।
ਓਕੇ ਓਕੇ
ਮੈਂ ਪੰਡਤ ਨੂੰ ਭੇਜਿਆ ਰਾਜਵੀਰ ਦੇ, ਮੈਂ ਕਿਹਾ ਵੇਚਣੀ ਕੋਠੀ ਤੇ ਬੰਦੇ ਪੈਸੇ ਦਿੰਦੇ ਆ ਵੀ ਦੇ ਦਿਓ ਕੋਠੀ।
ਹਾਂ। Yes.
ਉਹ ਕਹਿੰਦੇ ਵੀ ਆਪਾਂ ਦੇ ਦੇਣੀ ਆ, ਹਨਾ, ਮੈਂ ਬਾਹਰ ਸਲਾਹ ਕਰ ਲਾਂ। ਉਹਨੇ ਸਲਾਹ ਕੀਤੀ ਤੇ ਅੱਜ ਹੀ ਮੈਨੂੰ ਫੇਰ ਕਾਲ ਕਰਦਾ ਸੀ, ਭਾਜੀ ਵੀ ਮੈਂ ਇੱਦਾਂ ਇੱਦਾਂ।
ਨਾਮ ਦੱਸਿਆ ਕੌਣ ਸੀ?
ਰਾਹੁਲ।
ਰਾਹੁਲ।
ਹਾਂ।
ਫਿਰ ਮੈਨੂੰ ਕਹਿੰਦਾ ਵੀ ਇੱਦਾਂ ਦਾ ਕੋਠੀ, ਮੈਂ ਕਿਹਾ ਵੀ ਕਰ ਲੈਂਦੇ। ਮੈਂ ਮੰਨ ਗਿਆ ਬੰਦਾ ਵੇਚਣ ਲਈ ਵੀ ਤੁਸੀਂ ਆ ਜਾਓ, ਤੁਹਾਡੀ ਗੱਲ ਕਰਾ ਦਊਗਾ। ਤੇ ਚਲੋ ਉਹ ਹੁਣ ਮੈਂ ਉਹਨੂੰ ਰਾਜਵੀਰ ਨੂੰ ਮੈਂ ਆ ਭਾਜੀ ਆਏ ਆ, ਇਹ ਬੈਠੇ ਇੱਥੇ, ਬੁਲਾ ਲਿਆ। ਫਿਰ ਮੈਂ ਇਹਨੂੰ ਕਾਲ ਕੀਤੀ, ਮੈਂ ਕਿਹਾ ਕਾਕਾ ਆ ਜਾ ਵੀ ਉਹ ਆ ਗਿਆ ਭਾਜੀ, ਵੀ ਤੁਸੀਂ ਬਹਿ ਕੇ ਗੱਲ ਕਰ ਲਓ ਆਪਣੀ ਜਿੱਦਾਂ ਹੁੰਦੀ ਤੁਹਾਡੀ, ਵੀ ਅਸੀਂ ਕਿਹੜਾ ਕੋਈ ਕਮਿਸ਼ਨ ਲੈਣਾ, ਸਾਨੂੰ ਕੋਈ ਮਤਲਬ ਹੀ ਨਹੀਂ ਇਹਨਾਂ।
ਯੈਸ।
ਤੇ ਕਹਿੰਦਾ ਵੀ ਇਦਾਂ ਕਰੋ, ਮੈਂ ਪੰਜ ਮਿੰਟ ਚ ਆ ਗਿਆ, ਤੁਸੀਂ ਜਰਾ ਬਾਹਰ ਆਇਓ ਗੱਲ ਕਰਨੀ। ਮੈਂ ਕਿਹਾ ਠੀਕ ਹੈ। ਤੇ ਮੈਂ ਕਿਹਾ ਜਾਂ ਉਦਾਂ ਗੱਲ ਕਰਨੀ ਹੋਊਗੀ, ਕੋਈ ਸਿੱਧੀ ਨਹੀਂ ਅਗਲਾ ਕਰਦਾ। ਤੇ ਮੈंने ਜਾਂ ਮੈਂ ਇੱਥੇ ਬਾਹਰ ਚੱਲ ਗਿਆ, ਇਹ ਥਾਰ ਗੱਡੀ 'ਚ ਆਏ ਆ ਤੇ ਦੋ ਜਣੇ ਉਤਰੇ।
ਕਿੰਨੇ ਜਣੇ ਸੀਗੇ? ਦੋ ਜਣੇ।
ਮੈਨੂੰ ਲੱਗਦਾ ਇੱਕ ਬੰਦਾ ਵਿੱਚ ਬੈਠਾ ਸੀ।
ਵਿੱਚ ਬੈਠਾ ਸੀ।
ਤਿੰਨ ਦਿਨ ਹੋ ਗਏ।
ਹਾਂ, ਤੇ ਇਹ ਮੈਨੂੰ ਮੈਨੂੰ ਕਹਿੰਦਾ ਭਾਜੀ ਗਾਂਹ ਆ ਜਾਓ। ਮੈਂ ਕਿਹਾ ਗਾਂਹ ਨਹੀਂ, ਤੂੰ ਇੱਥੇ ਹੀ ਆ ਜਾ, ਇੱਥੇ ਗੱਲ ਕਰ ਲਓ। ਕਹਿੰਦਾ ਗਾਂਹ ਆ ਜਾਓ। ਮੈਂ ਕਿਹਾ ਆਇਆ ਪੁੱਤ, ਇੱਥੇ ਉਰੇ ਆ ਜਾ। ਤੇ ਚਲੋ ਕਰਦਿਆਂ ਕਰਦਿਆਂ ਮੈਂ ਗਾਂਹ ਉਹਦੇ ਵੱਲ ਨੂੰ ਤੁਰ ਪਿਆ, ਪਿੱਛੇ ਨੂੰ ਤੁਰੀ ਜਾਵੇ, ਮੈਨੂੰ ਜਾਣੀ ਕਿ ਹੋਰ ਬਾਹਰ ਲੈ ਗਿਆ।
ਬਾਹਰ ਲੈ ਗਿਆ।
ਹਾਂ। ਤੇ ਜਦੋਂ ਬਾਹਰ ਲੱਗਿਆ ਤਾਂ ਮੈਨੂੰ ਇਹਨੇ ਇਦਾਂ ਜਿਹਾ ਚੱਕਿਆ ਤੇ ਮੈਂ ਦੇਖਿਆ ਤੇ ਗਲੌਕ, ਮੈਂ ਨਾਲ ਹੀ ਇਹਦਾ ਹੱਥ ਦੱਬਣ ਲੱਗ ਪਿਆ ਵੀ ਮੈਂ ਨਾਲ ਆਵਾਜ਼ ਮਾਰਤੀ ਪਿੱਛੇ, ਮੈਂ ਮੈਂ ਕਿਹਾ ਪੰਡਤਾ ਇਹ ਗੋਲੀ ਮਾਰਨ ਲੱਗਾ। ਤੇ ਮੈਨੂੰ ਕਹਿੰਦਾ ਤੂੰ ਮੈਨੂੰ, ਇਹਨੇ ਲਫ਼ਜ਼ ਨਾਲ ਹੀ ਕਿਹਾ, ਕਹਿੰਦਾ ਤੂੰ ਮੈਨੂੰ ਜਾਣਦਾ ਨਹੀਂ ਹਨਾ। ਮੈਂ ਜਾਨੂ ਪੰਡਤ ਵੀ ਪਿੱਛੇ ਮੇਰੇ ਸੀਗਾ। ਇਹਨੇ ਉਹਨੂੰ ਭੱਜ ਕੇ ਜਦ ਜੱਫਾ ਪਾਇਆ, ਇਹਨੇ ਕੱਢਦੇ ਸਰ ਕੋਕ ਕਰਦੇ ਇੱਕ ਫਾਇਰ ਜਿਹੜਾ ਹੋ ਗਿਆ ਹੋ ਗਿਆ ਹੱਥੋਂ ਪਾਈ ਚ। ਫੇਰ ਇਹ ਜਾਨੂ ਮੁੰਡਿਆਂ 'ਚ ਗੋਲੀ ਚੱਲੀ ਆ, ਮੈਂ ਪਿੱਛੇ ਭੱਜ ਕੇ ਆਇਆ ਤੇ ਮੇਰਾ ਜਿਹੜਾ ਮੁੰਡਾ ਗਨਮੈਨ ਆ, ਇਹਨੇ ਫੇਰ ਗੋਲੀ ਇੱਕ ਚਲਾਈ ਆ ਉਹਨਾਂ ਤੇ। ਤੇ ਜਾਂ ਜਿਹੜਾ ਮੁੰਡਾ ਇੱਥੇ ਹੋ ਰਿਹਾ ਬੱਗਾ, ਉਹਦੇ ਕੋਲ ਆਪਣਾ ਲਾਇਸੈਂਸ।
ਇਹ ਭਾਜੀ ਪਹਿਲਾਂ ਪਹਿਲਾਂ
ਇੱਕ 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 ਅੱਧੀ ਵਾਰ ਆਇਆ।
ਉਹ ਜਾਣਦਾ ਨਹੀਂ ਆਪਾਂ ਨੂੰ ਨਾ, ਅਨਨੋਨ ਹੀ ਸੀਗਾ ਇਹ।
ਇਹ ਬਾਹਰੋਂ ਆਇਆ ਜੀ, ਇਹਨੇ ਕੋਠੀ ਲੈਣੀ ਸੀ।
ਓਕੇ।
ਮੈਨੂੰ ਲੱਗਦਾ ਵੀ ਅਹ, ਪੈਸੇ ਪੂਸੇ ਕੋ ਹੈਗੇ ਦੋ ਨੰਬਰ ਦੇ ਚੰਗੇ।
ਓਕੇ।
ਜਿਹੜਾ ਬੰਦਾ ਮੈਨੂੰ ਕਹਿੰਦਾ ਭਾਈ ਮੈਂ ਕਾਊਂਟਰ ਪੇਮੈਂਟ ਦੇ ਦੇਣਾ, ਕਰੋੜ ਡੇਢ ਕਰੋੜ ਦੀ ਕੋਠੀ ਆ, ਉਹ ਬੋਲਣ ਕਾਊਂਟਰ ਭਾਜੀ ਤੁਹਾਡਾ ਇਹੀ ਗੱਲ ਹੋਈ ਵੀ ਉਹ ਕਾਊਂਟਰ ਪੇਮੈਂਟ ਕੋਈ ਦਿੰਦਾ।
ਕਿੰਨੇ ਫਾਇਰ ਕਿੰਨੇ ਹੋਏ ਟੋਟਲ?
ਉਹਨੇ ਇੱਕ ਮਾਰਿਆ, ਮੈਂ ਦੋ ਬਚਾ
ਉਹਦੇ ਵੱਲੋਂ ਇੱਕ ਜਾਂ ਦੋ ਹੋਏ ਆ, ਕਿਉਂਕਿ ਮੈਂ ਅੰਦਰ ਆ ਗਿਆ ਫਿਰ ਵੈਪਨ ਆਪਣਾ ਚੱਕਣ।
ਹਾਂਜੀ।
ਤੇ ਜਾਨੂ ਇਹ ਬਾਹਰ ਫਿਰ ਗੋਲੀ ਚੱਲ ਪਈ ਸੀ।
ਗੋਲੀ ਚੱਲ ਪਈ।
ਤੇ ਉਹਨਾਂ ਨੇ ਫਿਰ ਜਦੋਂ ਆਪਾਂ ਗੋਲੀ ਚਲਾਤੀ ਫਿਰ ਭੱਜ ਗਏ।
ਲੱਗੀ ਕਿਹਦੇ ਗੋਲੀ ਲੱਗੀ ਕਿਹਦੇ ਆ ਜੀ?
ਇਹ ਪਹਿਲਾਂ ਉਹ ਗੱਡੀ ਜਦ ਦੇਖਿਆ ਉਹਨਾਂ ਨੇ ਵੀ ਹੁਣ ਗੋਲੀ ਚੱਲਣ ਲੱਗ ਪਈ ਹੈ, ਫੇਰ ਉਹਨਾਂ ਨੇ ਗੱਡੀ ਪਿੱਛੇ ਨੂੰ ਭਜਾਉਣ ਦੀ ਕੋਸ਼ਿਸ਼ ਕੀਤੀ। ਮੇਰੇ ਖਿਆਲ ਨਾਲ ਸਾਡੀ ਇੱਕ ਗੋਲੀ ਉਹਨਾਂ ਦੀ ਗੱਡੀ 'ਚ ਲੱਗੀ।
ਲੱਗੀ ਕਿਹਦੇ ਗੋਲੀ?
ਤੇ ਜਿਹੜਾ ਮੁੰਡਾ ਮੇਰੀ ਅਹ, ਮੈਨੂੰ ਬਚਾਉਣ ਲਈ ਗਿਆ, ਉਹਦੇ ਲੱਗੀ ਹੈ ਗੋਲੀ, ਪੱਟ ਦੇ ਵਿੱਚ ਉਹਦੇ ਲੱਗੀ।
ਤੇ ਮੁੜ ਕੇ ਭਾਜੀ ਗਏ?
ਇਹ ਨਵਾਂ ਸ਼ਹਿਰ ਰੋਡ ਨੂੰ ਜੀ ਇੱਥੋਂ ਨਿਕਲ ਕੇ ਗਏ ਆ।
ਅੱਛਾ, ਵਾਪਸ।
ਅਟਵਾਲ ਕਲੋਨੀ 'ਚ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਦੋ ਨੌਜਵਾਨ ਬਲੈਕ ਕਲਰ ਦੀ ਥਾਰ ਕਾਰ ਜਿਹੜੀ ਹੈਗੀ ਆ, ਟੂ ਡੋਰ ਜਿਹੜੀ ਹੈਗੀ ਆ, ਉਹਦੇ ਵਿੱਚ ਆਏ ਤੇ ਇਹਨਾਂ ਨੇ ਅਟਵਾਲ ਕਲੋਨੀ ਦੇ ਜਿਹੜੇ ਮਾਲਕ ਨੇ ਇੱਥੇ, ਓਨਰ ਨੇ ਗੋਰਾ ਅਟਵਾਲ, ਉਹਨੂੰ ਪੁੱਛਿਆ ਤੇ ਉਹਦੇ ਨਾਲ ਹੱਥੋਂ ਪਾਈ ਹੋਏ ਤੇ ਦੋ ਫਾਇਰ ਕੀਤੇ ਨੇ। ਜਿਹੜਾ ਦਾ ਇਹਨਾਂ ਦਾ ਇੱਕ ਸਾਥੀ ਹੈਗਾ ਸ- ਅਹ ਸੰਜੀਵ ਸੰਜੀਵ ਕੁਮਾਰ, ਉਹਦੀ ਲੱਤ ਦੇ ਵਿੱਚ ਜਿਹੜੀ ਆ ਉਹ ਗੋਲੀ ਲੱਗੀ।
ਕੀ ਕਾਰਨ ਰਿਹਾ ਗੋਲੀ ਚੱਲਣ ਦਾ?
ਗੋਲੀ ਦਾ ਤੇ ਹਜੇ ਇਨਵੈਸਟੀਗੇਸ਼ਨ ਚੱਲ ਰਹੀ ਆ, ਪਰ ਇਹ ਬੰਦੇ ਜਿਹੜੇ ਆ ਸਾਡੀ ਗ੍ਰਿਫਤ ਵਿੱਚ ਹੋਣਗੇ। ਇਹਨਾਂ ਚੋਂ ਇੱਕ ਬੰਦੇ ਦੀ ਪਛਾਣ ਜਿਹੜੀ ਆ ਹੋ ਗਈ ਹੈ, ਉਹ ਚੱਲ ਰਹੀ ਹੈ ਤਫਤੀਸ਼, ਫਾਈਨਲਾਈਜ਼ ਕਰਦੇ ਆ ਜੀ।
ਕਿੰਨੇ ਕੁ ਬੰਦੇ ਸੀ? ਕਿੰਨੇ ਬੰਦੇ ਟੋਟਲ ਬੰਦੇ ਕਿੰਨੇ ਸੀ ਜੀ?
ਇਹ ਜੋ ਸੀਸੀਟੀਵੀ ਫੁਟੇਜ ਆਏ, ਉਹ ਦੋ ਆਏ ਨੇ, ਹੋ ਸਕਦਾ ਕੋਈ ਰੈਕੀ ਕਰਨ ਪਿੱਛੇ ਖੜੇ ਹੋਣ, ਉਹਨਾਂ ਬਾਰੇ ਬਾਅਦ ਚ ਕਲੀਅਰ ਕਰਦੇ ਹਾਂ ਜੀ।